ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਮਿਨੀ ਬਲੌਗ ਸਟਾਰਟ ਕਰਨ, ਤੇ ਅੱਜ ਦੇ ਬਲੌਗ ਸਾਨੂੰ ਮਿਲੂਗਾ ਜੀ ਪਹਾੜ ਦਾ ਬਲੌਗ, ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ। ਤੇ ਆਹ ਤੁਹਾਨੂੰ ਬਲੌਗ ਮਿਲੂਗਾ ਜੀ ਮਾਮੀ ਜੀ ਪਹਾੜਾਂ ਵਾਲੇ ਚੈਨਲ ਤੇ। ਤੇ ਤੁਸੀਂ ਇਹ ਚੈਨਲ ਨੂੰ ਜੀ ਵੱਧ ਕੇ ਵੱਧ ਤੋਂ ਵੱਧ ਸਪੋਰਟ ਕਰੋ ਜੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਅੱਜ ਤੁਹਾਨੂੰ ਦਿਖਾਉਂਗੇ ਜੀ ਮੰਮੀ ਜੀ ਨੇ ਕਿਆ ਰੈਸਪੀ ਬਣਾਈ, ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਚਲੋ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਮੰਮੀ ਜੀ ਨੇ ਕਿਆ ਰੈਸਪੀ ਬਣਾਈ ਅੱਜ ਪਹਾੜ ਵਿੱਚ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਜੀ, ਦਾਲ ਬਣ ਗਈ ਸਾਡੀ ਇੱਧਰ ਕੁੱਕਰ 'ਚ, ਇੱਧਰ ਕੜਛੀ ਕੜਾਹੀ ਰੱਖ ਲਈ ਜੀ। ਇੱਧਰ ਹੁਣ ਮਸਾਲਾ ਤਿਆਰ ਕਰਨ ਲੱਗੇ ਜੀ। ਲਸਣ ਪਿਆਜ਼ ਆ ਦੇਖੋ ਜੀ ਰੱਖਿਆ ਵਾ ਕੋਲ ਕਾ ਸਾਰਾ ਕੁਛ। ਹੁਣ ਇਹਨਾਂ ਨੂੰ ਜਿਸ ਤਰ੍ਹਾਂ ਕੱਟੂਗੇ, ਫਿਰ ਪਾਣੀ 'ਚ ਧੋਊਗੇ, ਸਾਰਾ ਮਸਾਲਾ ਕੁੱਟੂਗੇ। ਬਸ ਦੇਖਦੇ ਰਹੋ ਤੁਸੀਂ ਹੁਣ ਜੀ। ਆ ਦੇਖੋ ਜੀ, ਹੁਣ ਤਿਆਰੀ ਆ ਬਸ ਮਸਾਲੇ ਦੀ। ਇੱਧਰ ਅੱਗ ਬਾਲੀ ਵੀ ਆ ਚੁੱਲ੍ਹੇ ਨੂੰ, ਸਾਡੇ ਨੂੰ ਕਮੈਂਟ ਨਾ ਕਰਿਓ ਜੀ। ਮਿੱਟੀ ਦਾ ਤਸਲਾ ਆ ਗਿਆ ਜੀ, ਜਿਸ ਤਰ੍ਹਾਂ ਤੁਹਾਨੂੰ ਬਲੌਗ 'ਚ ਦਿਖਾਇਆ।
ਇਹ ਕਾ
ਹੁਣ ਕੱਲ ਚੁੱਲ੍ਹੇ ਨੂੰ ਮਿੱਟੀ ਲਾਉਂਦੇ ਵੀ ਸਾਰਾ ਕੁਛ ਇਹਦੀ ਸਾਫ ਸਫਾਈ ਕਰਦੇ ਵੀ ਦਿਖਾਊਂਗਾ ਜੀ। ਠੰਡ ਬਹੁਤ ਆ, ਮੈਂ ਵੀ ਹੁਣ ਸਿਆਣੀ ਆ ਜੀ, ਕਿਆ ਕਰਾਂ, ਠੰਡ 'ਚ ਘੋਲ ਹੋ ਜਾਂਦੀ ਹੈ ਜੀ ਕਈ ਵਾਰ। ਪਰ ਅੱਜ ਮੈਂ ਹਿੰਮਤ ਕਰਕੇ ਮਿੱਟੀ ਮੁੱਟੀ ਕਾਕੂ ਨੇ ਚੱਕ ਕੇ ਲਿਆਤੀ, ਤੇ ਕੱਲ ਹੁਣ ਤੁਹਾਨੂੰ ਮਿੱਟੀ ਲਾਉਂਦੇ ਵੀ ਦਿਖਾਊਂਗੇ ਜੀ। ਬਾਕੀ ਹੁਣ ਅਸੀਂ ਮਸਾਲਾ ਤਿਆਰ ਕਰ ਲਈਏ ਜੀ। ਆ ਦੇਖੋ ਇੱਧਰ ਮਸਾਲਾ ਲੱਗਿਆ ਜੀ ਹੁਣ ਦਾਲ ਦਾ ਤਿਆਰ ਕਰਨ। ਮਿਰਚਾਂ ਪਾ ਲਈਏ ਜੀ, ਹੋਰ ਇੱਧਰ ਆ ਹਲਦੀ ਪਾ ਲਈਏ ਜੀ। ਆ ਲਓ ਜੀ, ਹਲਦੀ ਵੀ ਪਾ ਲਈ, ਨਮਕ ਪਾ ਲਿਆ, ਮਿਰਚ ਪਾ ਲਈ।
ਦਾਲ ਕਾਹਦੀ ਬਣਾਉਣੀ ਆ ਜੀ?
ਦਾਲ ਜੀ ਮਿਕਸ ਆ, ਮਸਾਲਾ ਪਾਤਾ ਜੀ। ਤੇ ਉਧਰ ਲਸਣ ਮਿਕਸ ਆ ਜੀ।
ਦਾਲ
ਮਾਂਹ ਮਾਂਹ ਜਿਸ ਤਰ੍ਹਾਂ ਹੋ ਗਏ, ਚਣੇ ਹੋ ਗਏ, ਇੱਕ ਚਿੱਟੇ ਰਵਾਂਗਣ ਹੁੰਦੇ ਆ ਜੀ, ਕਈ ਰਵਾਂਗੀ ਕਹਿੰਦੇ ਇਹਨਾਂ ਨੂੰ, ਅਸੀਂ ਰਵਾਂਗਣ ਕਹਿੰਦੇ ਆ ਜੀ, ਸਾਡੇ ਮੱਕੀ 'ਚ ਹੁੰਦੇ ਆ ਉਹ। ਬਾਕੀ ਹੁਣ ਕੁੱਟ ਲਈ ਆ ਜੀ ਮਸਾਲਾ, ਫਿਰ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ ਜੀ। ਮਿਰਚਾਂ ਕੁੱਟ ਕੇ ਬਰੀਕ ਹੋ ਜਾਂਦੀ ਹੈ ਜੀ, ਜੇ ਪਿਆਜ਼ ਪਾ ਦੋ ਤਾਂ ਫਿਰ ਇਹਨੇ ਕੁੱਟਣੀ ਹੁੰਦੀ ਹੈ ਜੀ, ਗਿੱਲਾ ਗਿੱਲਾ ਪਾਣੀ ਜਿਹਾ ਹੋ ਜਾਂਦਾ ਪਿਆਜ਼ਾਂ ਦਾ। ਚਲੋ ਜੀ, ਮਿਲਦੇ ਆ ਹੁਣ ਤੁਹਾਨੂੰ ਮਸਾਲਾ ਤਿਆਰ ਕਰਕੇ, ਫੇਰ ਫਿਰ ਤੜਕਾ ਲਾਉਂਦੇ ਦਿਖਾਉਂਦੇ ਆ ਜੀ। ਲਓ ਜੀ, ਲਸਣ ਵੀ ਛਿੱਲ ਕੇ ਧੋ ਕੇ ਪਾਤਾ ਜੀ ਇੱਧਰ, ਹੁਣ ਇਹਨੂੰ ਕੁੱਟ ਲਈਏ ਜੀ। ਇੱਧਰ ਦੇਖੋ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਸਾਡਾ ਪਹਾੜੀ ਲਸਣ ਮੋਟਾ ਬਹੁਤ ਹੁੰਦਾ ਜੀ, ਬਸ ਦੋ ਚਾਰ ਗੱਠੀਆਂ ਹੀ ਛਿੱਲੋ, ਉਹੀ ਬਹੁਤ ਬਹੁਤ ਹੋ ਜਾਂਦੀ ਹੈ ਜੀ। ਇੱਧਰ ਕੜਾਹੀ ਵੀ ਰੱਖ ਲਈ ਹੈ ਜੀ, ਗਰਮ ਹੋ ਜੂਗੀ ਚੁੱਲ੍ਹੇ ਪਰ ਨਾਲ ਦੀ ਨਾਲ। ਇਹਨੂੰ ਵੀ ਟਾਈਮ ਲੱਗਦਾ ਜੀ ਗਰਮ ਹੋਣੇ ਨੂੰ, ਭਾਰੀ ਆ। ਆਹ ਦੇਖੋ ਜੀ, ਕੁੱਟ ਹੋ ਗਿਆ ਹੁਣ ਲਸਣ, ਬਰੀਕ ਹੋ ਜਾਣਾ।
ਇਹਦੇ ਬਾਅਦ ਹੁਣ ਪਿਆਜ਼ ਪਾਉਣਾ ਹੈ ਨਾ।
ਹਾਂਜੀ, ਹੁਣ ਪਿਆਜ਼ ਪਾਉਂਗੇ ਚੀਰ ਕੇ। ਹੋ ਗਿਆ ਜੀ ਮਸਾਲਾ ਤਿਆਰ। ਉੱਧਰ ਕੜਾਹੀ ਵੀ ਗਰਮ ਹੋ ਜਾਣੀ ਸਾਡੀ। ਦਾਲ ਨੂੰ ਤੜਕਾ ਲਾ ਦਈਏ ਜੀ। ਜਦ ਨੂੰ ਸਾਡਾ ਧੂਪ ਬੱਤੀ ਦਾ ਟਾਈਮ ਹੋ ਜਾਣਾ ਜੀ। ਦਾਲ ਨੂੰ ਤੜਕਾ ਲਾ ਕੇ ਫਿਰ ਅਸੀਂ ਧੂਪ ਬੱਤੀ ਕਰੂੰਗੇ ਜੀ। ਉਹ ਤੋਂ ਬਾਅਦ ਅਸੀਂ ਪ੍ਰਸ਼ਾਦਾ ਬਣਾਉਂਗੇ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸਾਡੇ ਘਰ ਮਹਾਰਾਜ ਦਾ ਸਰੂਪ ਹੈ, ਸਾਨੂੰ ਸਵੇਰੇ ਸ਼ਾਮ ਉਹ ਵੀ ਸੇਵਾ ਕਰਨੀ ਪੈਂਦੀ ਜੀ। ਬਸ ਹੁਣ ਜੋਤਾ ਜੁੱਤਾ ਬਾਲੂੰਗੇ ਦਾਲ ਨੂੰ ਤੜਕਾ ਲਾ ਕੇ। ਹੁਣ ਕੱਟ ਲਈਏ ਜੀ ਪਿਆਜ਼। ਕੱਟ ਕਿੱਥੇ ਆ? ਲਓ ਜੀ, ਇਹ ਪਿਆਜ਼ ਕੱਟ ਲਿਆ ਜੀ। ਹੁਣ ਹੁਣ ਇਹਨੂੰ ਧੋਉਂਗੇ। ਹੁਣ ਕਾਕੂ ਡੋਂਗਾ ਲਿਆ ਕੇ ਦਊਗਾ ਸਾਨੂੰ ਅੰਦਰ ਤੇ ਜੀ ਪਿਆਜ਼ ਧੋਣੇ ਵਾਸਤੇ, ਜਾਂ ਡੋਂਗਾ ਲੈ ਕੇ ਆ ਫਿਰ।
ਇਹਦੇ ਵਿੱਚ ਹੁਣ ਟਮਾਟਰ ਰੱਖ ਦੇਣੇ ਜੀ। ਆਹ ਟਮਾਟਰ ਧੋ ਹੋ ਗਏ, ਪਾਣੀ 'ਚ ਰੱਖਤੇ ਜੀ।
ਜਿਹੜੀ ਮੈਂ ਬਣਾਈ ਸੀ ਉਸ ਦਿਨ, ਉਹ ਵੀ ਸਬਜ਼ੀ ਵਧੀਆ ਬਣੀ ਸੀ ਨਾ।
ਹਾਂ, ਦਾਲ ਬਣਾਈ ਤੀ ਤੇ ਮੂੰਗੀ ਮਸਰੀ ਦੀ, ਵਧੀਆ ਬਣੀ ਉਹ ਵੀ, ਵਧੀਆ ਬਣਨੀ ਤੀ। ਫਿਰ ਬਣਾਉਣੀ ਆਉਂਦਾ, ਸਭ ਕੁਝ ਕਰਨਾ ਆਉਂਦਾ ਤੁਹਾਨੂੰ ਵੀ। ਇੱਕ ਸਿਆਣਿਆਂ ਦੀ ਕਹਾਵਤ ਵੀ ਆ ਵੀ ਜੈਸੀ ਕੋਕੋ ਉਸੇ ਕੋਕੋ ਕੇ ਬੱਚੇ। ਵੀ ਜੇ ਕੋਕੋ ਵਧੀਆ ਸਬਜ਼ੀ ਬਣਾਉਂਦੀ ਆ ਤਾਂ ਬੱਚੇ ਵੀ ਵਧੀਆ ਹੀ ਬਣਾਉਂਗੇ, ਵਧੀਆ ਉਹ ਕਿਹੜਾ ਮਾੜੀ ਬਣਾਉਂਗੇ।
ਹੂੰ।
ਲਓ ਜੀ, ਹੁਣ ਇੱਧਰ ਪਾ ਦਈਏ ਜੀ ਤੇਲ ਤੜਕੇ ਨੂੰ। ਦੋ ਹੀ ਜਣੇ ਆ ਜੀ ਅਸੀਂ, ਤਾਂ ਥੋੜਾ ਜਿਹਾ ਘੱਟ ਹੀ ਆ, ਅਸੀਂ ਦੋ ਹੀ ਬਣਾਉਂਦੇ ਆਪਣੇ ਜੋਗੀ ਸਬਜ਼ੀ, ਜ਼ਿਆਦਾ ਬਣਾ ਕੇ ਕਿਆ ਕਰਨੀ। ਇੱਧਰ ਮਸਾਲਾ ਵੀ ਤਿਆਰ ਹੋ ਗਿਆ, ਇੱਧਰ ਤੇਲ ਗਰਮ ਹੋਣ ਲੱਗ ਗਿਆ। ਆ ਲਓ ਜੀ, ਇੱਧਰ ਹੋ ਗਿਆ ਮਸਾਲਾ ਤਿਆਰ।
ਇਹ ਕਿਆ ਲੱਗੀ ਪਾਣ?
ਹੁਣ ਇੱਧਰ ਪਾਉਂਗੇ ਜੀ, ਉੱਧਰ ਤੇਲ ਵੀ ਗਰਮ ਹੋ ਗਿਆ ਨਾ।
ਇਹ ਜੀਰਾ।
ਹਾਂ, ਇੱਧਰ ਥੋੜਾ ਜਿਹਾ ਜੀਰਾ ਪਾਉਂਗੇ ਸਾਬਤ। ਆ ਲਓ ਜੀ, ਤੇਲ ਗਰਮ ਹੋ ਗਿਆ। ਕੜਛੀ ਕੜਛੀ ਆ ਮਿਲ ਗਈ ਕੜਛੀ। ਤੇਲ ਮਾੜਾ ਬਰਾਊਨ ਹੋ ਜਾਵੇ ਜੀਰਾ, ਤਾਂ ਹੁਣ ਮਸਾਲਾ ਪਾਉਂਗੇ ਜੀ।
ਆ ਲਓ ਲਓ ਜੀ, ਇੱਧਰ ਪਾਤਾ ਮਸਾਲਾ। ਹੁਣ ਮਸਾਲਾ ਸਾਡਾ ਲੱਗ ਗਿਆ ਜੀ ਗਾੜਾ ਲੱਗਣ। ਮਿਲਦੇ ਆ ਜੀ ਤੁਹਾਨੂੰ ਹੁਣ ਥੋੜੀ ਦੇਰ ਬਾਅਦ, ਮਸਾਲਾ ਤਿਆਰ ਕਰ ਲਈਏ ਹੁਣ। ਆ ਦੇਖੋ ਜੀ, ਮਸਾਲਾ ਭੁੰਨ ਲਈਏ ਜੀ, ਫਿਰ ਮਿਲਦੇ ਆ। ਟਮਾਟਰ ਟਮੂਟਰ ਪਾਉਂਗੇ ਹੁਣ ਕੱਟ ਕੇ, ਜਦ ਨੂੰ ਮਸਾਲਾ ਥੋੜਾ ਜਿਹਾ ਸੇਕ ਲੱਗ ਜਾਵੇ। ਆ ਲਓ ਜੀ, ਮਸਾਲਾ ਹੋ ਗਿਆ ਸਾਡਾ ਰੜ ਗਿਆ ਤਾਂ ਹੁਣ ਪਾਤੇ ਜੀ ਇਹਦੇ ਚ ਅਸੀਂ ਟਮਾਟਰ। ਆ ਦੇਖੋ ਜੀ, ਹੁਣ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਉਂਗੇ ਜੀ। ਟਮਾਟਰ ਮਤਲਬ ਕਿ ਐਨ ਵਧੀਆ ਉਹ ਹੋ ਜਾਂਦੇ ਆ, ਰਿੱਝ ਜਾਂਦੇ ਆ, ਫਿਰ ਬਿਲਕੁਲ ਮੁਲਾਇਮ ਬਣ ਜਾਂਦੇ ਆ ਜੀ। ਇਹ ਡੱਕ ਜੇ ਨਹੀਂ ਰਹਿੰਦੇ ਜੀ, ਕਿਉਂਕਿ ਨਹੀਂ ਤਾਂ ਇਹ ਡੱਕ ਜੇ ਰਹਿ ਜਾਂਦੇ ਆ। ਉਧਰ ਬਾਹਰ ਸਾਡੇ ਹੋ ਗਿਆ ਜੀ ਹਨੇਰਾ, ਧੁੰਦ ਚੜ ਗਈ, ਠੰਡ ਵੀ ਹੋ ਗਈ ਜੀ। ਥੋੜਾ ਜਿਹਾ ਮੈਂ ਪਾਣੀ ਲੈ ਲਵਾਂ ਕੈਨ ਚੋਂ, ਇੱਕ ਮਿੰਟ। ਇੱਧਰ ਰੱਖੀ ਹੈ ਜੀ ਅਸੀਂ ਕੈਨ ਪਾਣੀ ਵਾਲੀ। ਦੇਖੋ ਜੀ, ਹੁਣ ਆਹ ਕੁੰਡਾ ਧੋ ਕੇ ਪਾਇਆ ਜਾਊਗਾ ਜੀ ਇਹਦੇ ਵਿੱਚ। ਆਹ ਸੋਟਾ ਖੜਾ ਕਰਤਾ ਜੀ, ਉਹਦੇ ਸੁੱਕ ਜੂਗਾ। ਆਹ ਮਸਾਲਾ ਧੋ ਕੇ ਹੁਣ ਇਹਦੇ ਵਿੱਚ ਜਾਊਗਾ ਜੀ ਟਮਾਟਰਾਂ। ਨਾਲੇ ਤਾਂ ਕੁੰਡੇ ਦਾ ਮਸਾਲਾ ਸਾਰਾ ਪੈ ਜਾਂਦਾ ਜੀ, ਨਾਲੇ ਇੱਧਰ ਜਿਹੜੇ ਟਮਾਟਰ ਹੁੰਦੇ ਆ ਜੀ ਉਹ ਸਾਰੇ ਰਿੱਝ ਕੇ ਐਨ ਵਧੀਆ ਬਣ ਜਾਂਦੇ ਆ ਜੀ।
ਆ ਲਓ ਜੀ, ਆਹ ਦੇਖੋ ਜੀ, ਹੁਣ ਇੱਧਰ ਮਸਾਲਾ ਤਿਆਰ ਹੋ ਜਾਣਾ ਬਣ ਕੇ। ਇੱਧਰ ਆ ਕੁੰਡੇ ਨੂੰ ਢੱਕ ਦਈਏ ਜੀ, ਇਹ ਇੱਧਰ ਆ ਸੋਠੇ ਨੂੰ ਵੀ ਢੱਕ ਦਈਏ ਜੀ ਲਿਫਾਫਾ ਚੜਾ ਕੇ। ਤੇ ਆਹ ਦੇਖੋ ਜੀ, ਸਮਾਨ ਸਾਰਾ ਸੇਫ ਕਰਕੇ ਰੱਖਤਾ ਜੀ। ਹੁਣ ਹੁਣ ਇੱਧਰ ਮਸਾਲਾ ਤਿਆਰ ਹੁੰਦਾ ਜੀ। ਹੁਣ ਇਹਨੂੰ ਪੰਜ ਮਿੰਟ ਵਾਸਤੇ, ਦੋ ਮਿੰਟ ਵਾਸਤੇ, ਚੱਲ ਪੰਜ ਵੀ ਨਹੀਂ, ਜਦ ਤੱਕ ਟਮਾਟਰ ਬਣ ਜਾਣੇ ਦੋ ਕੁ ਮਿੰਟ ਬਾਅਦ। ਹੁਣ ਲਓ ਜੀ, ਇੱਧਰ ਮਸਾਲਾ ਹੋ ਗਿਆ ਸਾਡਾ ਤਿਆਰ। ਦੇਖੋ ਜੀ, ਟਮਾਟਰ ਕੋਈ ਚਪਕਦਾ ਨਹੀਂ ਇਹਦੇ 'ਚ। ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਤਾਂ ਵੀ ਥੋੜਾ ਜਿਹਾ ਪਾਣੀ ਪਾਓ, ਮਸਾਲਾ ਬਣ ਜਾਂਦਾ ਕੜਾਹ ਵਰਗਾ। ਆਹ ਦੇਖੋ ਜੀ, ਮਸਾਲਾ ਬਿਲਕੁਲ ਓਕੇ ਹੋ ਗਿਆ ਜੀ ਬਣ ਕੇ। ਆਹ ਦੇਖੋ ਜੀ, ਇੱਧਰ ਹੁਣ ਦਾਲ ਹੈ, ਆਹ ਦਾਲ ਲੱਗੇ ਜੀ ਅਸੀਂ ਪਾਉਣ ਇਹਦੇ ਵਿੱਚ। ਆਹ ਲਓ ਜੀ, ਆਹ ਦਾਲ ਪਾਤੀ ਅਸੀਂ। ਦੇਖੋ ਜੀ ਹੁਣ ਇਹ ਆਹ ਲਓ ਜੀ, ਥੋੜਾ ਜਿਹਾ ਇੱਕ ਗਲਾਸ ਇਹਦੇ ਚ ਪਾਣੀ ਪਾਉਂਗੇ ਜੀ, ਫਿਰ ਇਹਨੂੰ ਉਬਾਲੀ ਦਊਂਗੇ ਜੀ। ਆਹ ਦੇਖੋ, ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਜੀ, ਕੋਈ ਗਲਤੀ ਹੋਊਗੀ ਜੀ ਉਹ ਵੀ ਦੱਸਿਓ। ਸਭ ਕੁਝ ਦੱਸਦੇ ਰਿਹਾ ਕਰੋ ਜੀ ਸਾਨੂੰ ਕਮੈਂਟਾਂ 'ਚ। ਤੇ ਆਹ ਲਓ ਜੀ, ਆਹ ਥੋੜਾ ਜਿਹਾ ਅਸੀਂ ਪਾਣੀ ਪਾਤਾ ਜੀ ਇਹਦੇ 'ਚ। ਆਹ ਦੇਖੋ ਜੀ, ਚੱਲ ਲਓ ਜੀ, ਦਾਲ ਦੂਲ ਬਣ ਕੇ ਐਨ ਹੋ ਗਈ ਤਿਆਰ। ਹੁਣ ਆ ਬਾਕੀ ਕੁੰਦਨ ਦੱਸੂਗਾ ਜੀ ਖਾ ਕੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲੱਗਿਆ ਜੀ ਕੁੰਦਨ ਖਾਣ ਦਾਲ ਤੇ ਪ੍ਰਸ਼ਾਦਾ।
ਦਾਲ ਇੱਕ ਨੰਬਰ ਬਣੀ, ਬਹੁਤ ਵਧੀਆ। ਹਾਂ ਹੂੰ ਨਹੀਂ ਨਹੀਂ, ਐਨ ਵਧੀਆ।
ਹੈ ਨਾ, ਝੂਠ ਤਾਂ ਨਹੀਂ ਕਹਿੰਦਾ? ਅੱਛਾ ਜੀ, ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਪ੍ਰਸ਼ਾਦਾ ਤੇ ਨਾਲ ਮਾਹਾਂ ਦੀ ਅਰਵਾਂਗਣਾ ਦੀ ਦਾਲ। ਆ ਦੇਖੋ ਜੀ,
ਦਾਲ ਦੇ ਤਾਂ ਐਨ ਨਿਕਲੇ ਪਏ ਵੱਟ, ਵਧੀਆ।
ਆ ਦੇਖੋ ਜੀ, ਭਾਫਾ ਕੱਢਦੀ ਦਾਲ। ਆ ਦੇਖੋ ਜੀ, ਲੱਗਿਆ ਵਾ ਹੁਣ ਕੁੰਦਰ ਖਾਣ। ਠੀਕ ਹੈ ਜੀ, ਹੁਣ ਖਾ ਲਈਏ ਪ੍ਰਸ਼ਾਦਾ, ਮਿਲੂਗੇ ਤੁਹਾਨੂੰ ਫੇਰ ਜੀ।
ਹੂੰ।